ਨਹੀਂ, ਹਾਂ ਜਾਂ ਨਾ ਚ ਜਵਾਬ ਦੇ ਬਸ।
ਇੱਧਰ ਵੇ ਓਏ।
ਦੀਦੀ, ਮੈਂ ਮੋਟਰਸਾਈਕਲ ਜਾਵਾਂ ਚਲਾਉਣ ਤੇ
ਓਏ ਓਏ,
ਅੱਛਾ,
ਉਹ ਤੇਰੇ ਮਗਰ ਕੌਣ ਸੀ?
ਮਗਰ ਉਹ ਯਾਰ ਮੁੰਡੇ ਨੇ ਲਿਫਟ ਮੇਰੇ ਕੋਲ ਲਈ, ਕਹਿੰਦਾ ਮੈਂ।
ਠੀਕ ਆ।
ਬੱਲੇ ਤੇਰੇ, ਕਮਾਲ ਹੋ ਗਈ ਲਿਫਟ ਤੇਰੀ ਨੂੰ। ਤੂੰ ਲਿਫਟ ਦੇਣਾ ਤੂੰ ਭੈਣ
ਤੇਰਾ ਪਿੰਡ ਕਿਹੜਾ ਆ?
ਮੇਰਾ ਪਿੰਡ
ਤੇਰਾ ਪਿੰਡ
ਦਾ ਮੁੰਡਾ ਲੱਗਾ।
ਗੋਰੇ ਨੰਗਲ।
ਹੈ? ਬੋਲ ਬੋਲ।
ਗੋਰੇ ਨੰਗਲ ਆ, ਗੋਰੇ ਨੰਗਲ।
ਹੈ? ਉਹ ਕਿੱਥੋਂ ਦਾ ਜਿਹੜਾ ਤੇਰੇ ਨਾਲ ਸੀ?
ਉਹ ਮੁੰਡਾ ਇੱਥੋਂ ਦਾ ਹੈਗਾ, ਕੀ ਨਾਂ ਲਈਦਾ ਵਾ ਯਾਰ, ਦਿਆਲ ਭੱਟੀ,
ਨਾਲ ਹੀ ਸਾਰੇ ਲਏਗਾ ਥੋੜੇ ਹੈ।
ਜਾ ਪਿਸਟਲ ਜਾ ਤੂੰ।
ਦਿਆਲ ਭੱਟੀ ਦਾ,
ਹੈ,
ਤੂੰ ਲੱਤ ਬਤੜਾਏਗਾ, ਤੂੰ ਉਹ ਦੱਸ।
ਦਿਆਲ ਭੱਟੀ ਦਾ।
ਤੂੰ ਦੱਸ, ਤੂੰ ਬਚ
ਦਿਆਲ ਭੜੀ ਦਾ।
ਮੈਂ ਦੱਸਤਾ
ਉਹਦਾ ਨਾਂ
ਜਾਏਗਾ, ਤੂੰ ਬਚ
ਦਿਆਲ ਭੱਟੀ।
ਦੱਸ।
ਜਾਏਗਾ, ਤੂੰ ਬਚ ਜਾਏਗਾ, ਉਹਨੂੰ ਛਿੱਤਰ ਵੱਜਣੇ,
ਉਹਦਾ ਨਾਂ ਪੀਤੂ ਏ, ਪੀਤੂ
ਪੀਤੂ ਆ?
ਤੂੰ ਬਚ
ਉਹਦੇ
ਨਾਂ ਦਾ।
ਜਾਏਗਾ।
ਪਿਓ ਦਾ ਕੀ ਨਾਂ?
ਉਹਦੇ ਪਿਓ ਦਾ ਨਹੀਂ ਨਾਂ ਪਤਾ।
ਤੇਰੇ ਨਾਲ ਕੀ ਕਰਦਾ ਸੀ ਉਹ?
ਮੇਰਾ ਨਾਂ ਆਕਾਸ਼ ਆ।
ਤੇਰੇ ਨਾਲ ਕੀ ਕਰਦਾ ਸੀ ਉਹ?
ਮੈਨੂੰ ਕਹਿੰਦਾ ਵੀ ਲਿਫਟ ਦੇ ਮੈਨੂੰ, ਮੈਂ ਦੇਤੀ ਤੇ ਮੈਂ ਚੱਲਿਆ ਬਾਜ਼ਾਰ ਕੱਪੜੇ ਲੈਣ।
ਅੱਛਾ, ਉਹ ਕੁੜੀ ਦਾ ਫੋਨ ਖੋਇਆ।
ਅੱਛਾ, ਤੈਨੂੰ ਇੰਨਾ ਪਤਾ ਮੇਰੇ ਨਾਂ ਦਾ?
ਪਰੇ ਹੋ।
ਯਾਰ ਮੈਂ
ਤੈਨੂੰ ਨਾਂ ਦਾ ਪਤਾ ਸਾਰਾ ਤਾਂ ਤੈਨੂੰ ਇਹ ਨਹੀਂ ਪਤਾ ਤੇ ਪਿਓ ਦਾ ਨਾਂ ਕੀ ਹੁਣ।
ਦੀਦੀ, ਮੈਂ ਆਪਾਂ ਗੁਰ ਕਿਹਾ ਵੇਲਾ ਤੁਹਾਨੂੰ ਤੁਸੀਂ
ਤੇਰਾ ਆਹ ਫੋਨ ਤੂੰ, ਆਹ ਫੋਨ ਖੋਇਆ ਹੈ ਨਾ ਤੂੰ? ਆਹ
ਕਿੰਨੇ ਖੋਇਆ?
ਉਹਨੇ ਖੋਇਆ,
ਦੀਦੀ, ਮੈਂ
ਫੋਨ ਤੂੰ ਖੋਇਆ ਨਾ, ਤੇਰੇ ਨਾਲ ਹੀ ਨਾ
ਭੱਜ ਗਿਆ।
ਮੋਟਰਸਾਈਕਲ ਚਲਾਉਣ ਡਿਆ, ਉਹਨੇ ਮੈਂ ਉਹਨੂੰ ਫੋਨ ਲਾਵਾਂ, ਉਹਨੂੰ ਫੋਨ ਲਾਵਾਂ ਉਹਨੂੰ।
ਤੂੰ ਖੋਇਆ। ਬੰਦਾ ਸੱਦ ਲਾ ਪੁਲਿਸ ਨੇ ਆ, ਤੈਨੂੰ ਪੁਲਿਸ ਨੇ ਬਕਾਲਣਾ ਸਾਰਾ ਕੁਝ।
ਆਹ ਤੇ ਖੋਲੋ ਸਹੀ।
ਲਾ ਦਾ ਇੱਥੋਂ ਦੱਸ, ਲਾ ਫੋਨ।
ਓਏ ਆ ਫੜ ਲੈ, ਦੂਜਾ ਫੋਨ ਸਿੰਪਲ ਹੋਣਾ ਏ, ਸਿੰਪਲ ਕੱਢੇ ਉਹਦੇ 'ਚ ਸਿਮ। ਯਾਰ ਫੋਨ ਏਦਾਂ ਨਾ
ਕੰਮ ਬੜਾ, ਕੰਮ ਬਹੁਤ ਹੈ, ਕੰਮ ਹੀ ਬਹੁਤ ਹੈ, ਕੀ ਕਰਨਾ।
ਮੈਂ ਵਿੱਕੀ ਨੂੰ ਫੋਨ ਕਰਦਾ, ਵਿੱਕੀ ਨੂੰ।
ਆ ਵੀ ਵੇਖੋ, ਇਹਦਾ ਕਿ ਨਹੀਂ ਲੋਕ ਖਲਾਵੇ ਇਹਦੇ ਕੋਲ ਪਹਿਲਾਂ।
ਉਹ ਭਰਾ ਮੇਰਾ ਆਪਣਾ ਫੋਨ ਯਾਰ, ਤੁਸੀਂ ਤਾਂ ਭਰਾ ਲੋਕ ਆ, ਦੱਸ ਅਸੀਂ
ਖੁੱਲ ਗਿਆ, ਖੁੱਲ ਗਿਆ।
ਇਹੋ ਜਿਹੇ ਬੰਦੇ ਤੇ ਲੱਭਣ ਡੇ ਅਸੀਂ ਤੇ।
ਚੋਰੀਆਂ ਵਾਲੇ
ਉਹਦਾ ਦਿਮਾਗ ਖਰਾਬ, ਉਹ ਨਾਂ ਲੈਣੀ ਤੇਰਾ ਤੇ ਤੂੰ ਫੋਨ ਖੋਇਆ।
ਯਾਰ।
ਜੇ ਤੇਰੇ ਵਿੱਚ ਮੁੰਡਾ ਨਾ
ਭਾਜੀ, ਮੈਂ ਨਹੀਂ, ਮੈਂ
ਉਹਨੇ ਹੋਰ ਕਿਹਦਾ ਨਾਂ ਕਿਉਂ ਨਹੀਂ ਲਿਆ
ਵੱਜਦਾ
ਤੁਸੀਂ ਕਨੈਕਟਰ ਜੇ ਤੈਨੀ ਵਾਰੀ ਤੁਹਾਡੇ ਨਾਲ ਬਹਿ ਕੇ ਗਿਆ ਬੱਸੇ, ਕੋਈ ਗਲਤ ਕੰਮ
ਤਾਂ ਅੱਗੇ ਮੇਰੇ ਖੜੇ ਆ। ਪਰ ਮਾਮਿਆ ਕਰੈਕਟਰ ਹੁਣ ਮੈਨੂੰ ਦੱਸ, ਮੈਨੂੰ ਦੱਸ,
ਤੇ ਉਹਨੂੰ ਹਿੱਸੇਦਾਰ ਬਣਾਉਣੇ ਆਪਣਾ ਹੁਣ ਕਨੈਕਟਰ ਇਹਦੇ।
ਦੱਸ ਕਿਹੜਾ ਨੰਬਰ ਉਹਦਾ?
ਦੱਸ, ਮੈਂ ਦੱਸ, ਹੱਦ ਵਾਲੀ ਹੋ ਗਈ ਆ। ਮਾਮਿਆ, ਅਸੀਂ ਦਿੱਲੀ ਜਾਣੇ, ਲੋਕਾਂ ਦੇ ਫੋਨ ਖੋਹਣ ਡੇ ਆ।
ਆਹ ਫੋਨ ਤੇ ਖੋਲੋ, ਆਹ ਖੋਲੋ ਤੁਸੀਂ।
ਤੂੰ ਨੰਬਰ ਦੱਸ ਕਿਹੜਾ?
ਜੇ ਮੈਂ ਭੱਜਾਂਗਾ ਤਾਂ ਗਈ ਯਾਰ।
ਤੇ ਭੱਜਣਾ ਤੂੰ ਕਿਤੇ ਚਪੇੜਾਂ ਖਾਣੀਆਂ ਭੱਜ ਕੇ?
ਆ ਲੈ ਇੱਧਰ, ਇੱਧਰ ਹੱਥ ਫੜਾ, ਇੱਧਰ ਹੱਥ।
ਹੈਂ?
ਮੇਰੀ ਗੱਲ ਸੁਣ, ਮੈਂ ਮੰਨਦਾ ਤੂੰ ਚੁੱਕਿਆ, ਤੂੰ ਉਹਦਾ ਨਾਂ ਬਕਬਾ ਸਾਰਾ ਕੁਝ, ਤੂੰ ਕੁੱਟ ਕੇ ਖਾਣੀ ਆ, ਤੂੰ ਨਾਂ ਲਿਆ ਉਹਦਾ। ਤੂੰ ਐਵੇਂ ਲੱਤ ਬਤਾਣਾ ਹੈਗਾ ਕਿ ਤੂੰ ਫੋਨ ਲਾ ਉਹਨੂੰ ਸੱਦ। ਤੂੰ ਸੱਚਾ, ਤੂੰ ਗੱਲ ਕਰ ਉਹਨੂੰ, ਆਪਾਂ ਬੰਦਾ ਬਣਾ।
ਹਾਂ।
ਬਾਅਦ ਥਾਣੇ ਚੱਲ ਗਿਆ ਉਹਨਾਂ ਤੈਨੂੰ ਮੋਟਰਸਾਈਕਲ ਵੀ ਤੇਰਾ ਜਾਣਾ।
ਉਹਨੂੰ ਫੜਾ ਦੇ ਚੁੱਪ ਕਰਕੇ, ਤੂੰ ਬੰਦੇ ਦਾ ਨਾਂ ਬਾਗ ਆਪਣਾ ਉਹ ਬੰਦੇ।
ਲਵਪ੍ਰੀਤ ਸਿੰਘ ਭਾਈ।
ਕਿਹੜਾ ਪਿੰਡ?
ਆਪਣਾ ਵੀਰ ਜੀ ਸੰਤੂ ਨਗਰ ਦੇ ਚੇਤਨਪੁਰੇ ਤੋਂ। ਭਾਜੀ, ਮੈਂ ਇਧਰ ਬਾਜ਼ਾਰ ਵਾਲੀ ਸਾਈਡ ਤੋਂ ਆਉਣ ਡਿਆ ਹਾਂ, ਉਹ ਬਾਹਰੋਂ ਮੇਨ ਰੋਡ ਵਾਲੀ ਸਾਈਡ ਤੋਂ ਆਏ ਤੇ ਉਹ ਕੁੜੀ ਦੇ ਫੋਨ ਨੂੰ ਝਰਾੜ ਮਾਰ ਕੇ ਭੱਜਣ ਲੱਗੇ। ਮੈਂ ਇੱਥੇ ਗਾੜੀ ਬੱਸ ਸਟੈਂਡ ਦੇ ਸਾਹਮਣੇ ਐਕਟਿਵਾ ਮਾਰ ਕੇ ਤੇ ਸੁੱਟੇ ਆ, ਫਿਰ ਇੱਥੇ ਸਾਰਿਆਂ ਨੇ ਫੜ ਲਏ ਆ।
ਕਿੰਨੇ ਜਣੇ ਸੀ?
ਦੋ ਜਣੇ ਭਾਜੀ, ਇੱਕ ਭੱਜ ਗਿਆ ਵਾ, ਪਲਸਰ ਮੋਟਰਸਾਈਕਲ ਤੇ ਸੀ, ਇੱਕ ਭੱਜ ਗਿਆ ਤੇ ਇੱਕ ਫੜ ਕੇ ਲੈ ਗਏ ਪੁਲਿਸ। ਹਾਂਜੀ, ਉਹ ਪੁਲਿਸ ਵਾਲੇ ਫੜ ਕੇ ਲੈ ਗਏ ਜੀ।
ਤੇ ਉਹ ਫੋਨ ਤੁਸੀਂ ਲੈ ਲਿਆ ਕਬਜ਼ੇ 'ਚ?
ਹਾਂਜੀ, ਫੋਨ ਕੁੜੀ ਨੂੰ ਦੇਤਾ ਜੀ ਲੈ ਕੇ।
ਕਿੰਨਾ ਕੁ ਤੁਸੀਂ ਮਗਰ ਭੱਜਣਾ, ਉਹਨਾਂ ਦੇ ਮਗਰ ਲੱਗੇ ਸੀ?
ਨਹੀਂ, ਮਗਰ ਨਹੀਂ ਜੀ ਲੱਗੇ, ਇੱਥੇ ਭੱਜਣ ਲੱਗੇ ਸੀ ਮੈਂ ਗਾੜੀ।
ਤੁਸੀਂ ਦੇਖਿਆ?
ਹਾਂਜੀ, ਗਾੜੀ ਐਕਟਿਵਾ ਕਰਕੇ ਤੇ ਫਿਰ ਉਹਨਾਂ ਨੇ ਸੁੱਟ ਲਿਆ, ਫਿਰ ਇੱਥੇ ਸਾਰਿਆਂ ਨੇ ਫੜ ਲਿਆ।
ਇੱਕ ਭੱਜ ਗਿਆ?
ਹਾਂਜੀ, ਇੱਕ ਬੰਦਾ ਭੱਜ ਗਿਆ ਤੇ ਇੱਕ ਪੁਲਿਸ ਲੈ ਗਈ ਫੜ ਕੇ।
ਹਾਂਜੀ, ਇੱਕ ਨਾ ਸ਼ੱਕੀ ਵਿਅਕਤੀ ਲਿਆਂਦਾ, ਕੋਈ ਉੱਥੇ ਤੁਰਿਆ ਫਿਰਦਾ ਸੀਗਾ ਬੱਸ ਅੱਡੇ ਦੇ ਲਾਗੇ, ਲੋਕਾਂ ਨੇ ਦੱਸਿਆ, ਉਹਨੂੰ ਲਿਆਂਦਾ ਵਾ। ਜੇ ਉਹਦੀ ਪੁੱਛ ਪੜਤਾਲ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ, ਜੋ ਵੀ ਸਾਹਮਣੇ ਆਏਗੀ, ਤੱਥ ਸਾਹਮਣੇ ਆਉਣਗੇ।
ਕੀ ਸ਼ਨਾਖਤ ਕੀ ਹੋਈ ਹੈ?
ਸ਼ਨਾਖਤ ਤੇ ਗੋਰੇ ਨੰਗਲ ਦਾ ਇੱਕ ਮੁੰਡਾ ਜੇ, ਤੇ ਉਹਦੇ ਬਾਰੇ ਪੁੱਛ ਪੜਤਾਲ ਜੇ ਕਰ ਰਹੇ ਹਾਂ, ਜੇ ਲਿਆਂਦਾ ਹੀ ਹੈ। ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ। ਜੋ
ਦੱਸਦੇ ਕਿ ਇਹਦੇ ਨਾਲ ਵੀ ਇੱਕ ਹੈਗਾ ਸੀ।
ਉਹ ਨਹੀਂ ਸਾਨੂੰ ਮਿਲਿਆ, ਨਾਲ ਬਾਰੇ ਨਹੀਂ ਅਜੇ ਕੋਈ ਜਾਣਕਾਰੀ ਨਹੀਂ ਮਿਲੀ।